ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਖਾਜਾ ਖੜਕ ਤੇ ਜ਼ਿਲ੍ਹਾ ਆ ਗਿਆ ਸੱਜਣੋ ਫਿਰੋਜ਼ਪੁਰ ਤੇ ਨੇੜੇ ਆ ਜਾਂਦਾ ਵੀਰ ਹਰਾਂ ਨੂੰ। ਸਜਾਦੀ ਬਿਲਕੁਲ ਇੱਥੋਂ ਨਜ਼ਦੀਕ ਰਹਿ ਜਾਂਦਾ, ਸ਼ਕੂਰ ਨੇੜੇ ਰਹਿ ਜਾਂਦਾ ਤੇ ਸਰਾਂ ਵਾਲੀ ਵੀ ਸੱਜਣੋ ਇੱਥੋਂ ਬਿਲਕੁਲ ਨੇੜੇ ਨਜ਼ਦੀਕ, ਆਂਢ ਗੁਆਂਢ ਦੇ ਨਗਰ ਲਾ ਲਓ। ਤੇ ਵਪਾਰ ਲਾਈਨ ਦਾ ਕੰਮ ਆ ਸੱਜਣੋ, ਉਸ ਵਪਾਰ ਲਾਈਨ 'ਚ ਆਈਆਂ ਦੋ ਵਹਿੜਾਂ ਗਾਵਾਂ ਤੁਹਾਨੂੰ ਅੱਜ ਵੀਡੀਓ ਦੇ ਵਿੱਚ ਆਪਾਂ ਵਿਖਾਉਣੀਆਂ, ਤੋਰ ਕੇ ਵੀ ਵੇਖਾਂਗੇ, ਬਾਕੀ ਡਿਟੇਲ ਸਾਰੀ ਵੀਰ ਤੋਂ ਲਵਾਂਗੇ। ਘਰੇ ਦੁੱਧ ਪੀਣ ਨੂੰ ਚੰਗੀ ਗਾਂ ਇੱਕ ਬਾਈ ਕਹਿੰਦਾ ਆਈ ਆ ਯਾਰ, ਇਹਦੀ ਵੀਡੀਓ ਆਪਾਂ ਭੈਣਾਂ ਭਰਾਵਾਂ ਨਾਲ ਸਾਂਝੀ ਕਰ ਦਈਏ ਵੀ ਜਿਹਦੇ ਪਸੰਦ ਆ ਗਈ ਉਹ ਤਸੱਲੀ ਕਰਕੇ ਖਰੀਦਦਾਰੀ ਕਰ ਲੂਗਾ। ਤੇ ਆਜੋ ਲਈਏ ਡਿਟੇਲ ਵੀਰ ਤੋਂ, ਕਿਹੜਾ ਸੂਆ ਸੂਈ ਆ ਤੇ ਕਦੋਂ ਸੂਈ, ਕਿੰਨਾ ਦੁੱਧ ਵਾਦ ਆ। ਆਹ ਬੱਚਾ ਇਹਦਾ ਹਨਾ ਵੀਰੇ?
ਹਾਂ, ਆਹ ਬੱਚਾ ਵੱਛੀ ਹੈ ਜੀ।
ਠੀਕ ਆ, ਬੱਚਾ ਕਿ ਵੱਛੀ? ਵੱਛੀ ਦੇਗੀ। ਠੀਕ ਹੈ, ਇਹ ਟੀਕਾ ਕਿਸੇ ਨੇ ਕਿਹੋ ਜਿਹਾ ਭਰਾਇਆ ਹਨਾ?
ਪਤਾ ਨਹੀਂ ਕਿਹੋ ਜਿਹਾ ਭਰਾਇਆ ਜੀ।
ਹਨਾ ਇਹ ਗਹਿਰਾ, ਹਾਂ ਗਹਿਰ ਦਾ ਟੀਕਾ ਵਾ ਯਾਰ।
ਟੀਕਾ ਭਰਨ ਤੇ ਗਹਿਰਾ ਵਾਲਾ, ਗਹਿਰਾ ਵਾਲਾ ਟੀਕਾ ਤਾਂ
ਇਹਨੂੰ ਦੁੱਧ ਛੱਡੀ ਦੋ ਚਾਰ ਦਿਨ ਚੰਗਾ ਖੁੱਲਾ ਨਾ।
ਨਹੀਂ, ਦੁੱਧ ਤਾਂ ਛੱਡੀ ਦਾ, ਜਿੰਨਾ ਕੁ ਪੀਤਾ ਜਾਂਦਾ ਉਹਨਾਂ ਕੀ ਹੈ ਜੀ।
ਹਾਂ, ਬੱਚਾ ਛੋਟਾ ਵੀ ਬਾਲਾ।
ਹਾਂ ਹਾਂ, ਹਜੇ ਹੋਏ ਤਿੰਨ ਦਿਨ ਹੀ ਹਜੇ ਸੂਈ ਨੂੰ।
ਠੀਕ ਹੈ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਸੁਣਾ ਮੇਰਾ ਭਰਾ,
ਵਧੀਆ ਬਾਈ ਜੀ, ਵਧੀਆ, ਠੀਕ ਠਾਕ, ਜਮਾ ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਨਾ? ਨਾ ਮੇਰੇ ਵੀਰ ਦਾ
ਸੇਵਕ ਸਿੰਘ ਹੈ ਜੀ।
ਗੁਰਸੇਵਕ ਸਿੰਘ ਹਨਾ, ਤੇ ਪਿੰਡ ਆ ਗਿਆ ਖਵਾਜਾ ਖੜਕ ਆ ਗਿਆ, ਜ਼ਿਲ੍ਹਾ ਆ ਗਿਆ ਫਿਰੋਜ਼ਪੁਰ।
ਹਾਂਜੀ। ਖਵਾਜਾ ਖੜਕ, ਜ਼ਿਲ੍ਹਾ ਫਿਰੋਜ਼ਪੁਰ।
ਸਜਾਦੀ ਇੱਥੋਂ ਕਿੰਨਾ ਹੈਗਾ?
ਸਜਾਦੀ ਦੋ ਕਿਲੋਮੀਟਰ ਵਾਟੀ, ਦੋ ਕਿਲੋਮੀਟਰ ਵਾਟੀ ਸ਼ਕੂਰ ਆ, ਦੋ ਕਿਲੋਮੀਟਰ ਵਾਟ ਸਰਾਂ ਦੀ।
ਦੋ ਕਿਲੋਮੀਟਰ ਤੇ ਸਜਾਦੀ ਆ ਜਾਂਦਾ, ਐਨ ਸੈਂਟਰ ਜੇ ਚ ਹਨਾ।
ਹਾਂਜੀ, ਜਮਾ ਸੈਂਟਰ 'ਚ ਹੈ।
ਠੀਕ ਆ, ਤੇ ਆਪਣਾ ਵਪਾਰ ਦਾ ਕੰਮ, ਨੰਬਰ ਕਰ ਦਈਏ ਇੱਕ ਵਾਰੀ ਸਾਂਝਾ,
ਹਾਂਜੀ, ਵਪਾਰ ਦਾ ਕੰਮ। ਹਾਂਜੀ, ਨੜਿਨਵੇਂ ਇੱਕ ਸੌ ਚੁਤਾਲੀ ਜ਼ੀਰੋ ਪਝੱਤਰ ਤਰਾਸੀ, ਨੜਿਨਵੇਂ ਇੱਕ ਸੌ ਚੁਤਾਲੀ ਜ਼ੀਰੋ ਪਝੱਤਰ ਤਰਾਸੀ।
ਇੱਕ ਵਾਰੀ ਹੋਰ ਰਿਪੀਟ ਕਰੀ। ਧੰਨਵਾਦ। ਤੇ ਵੀਰੇ ਇਹ ਗਊ ਸੂਆ ਕਿਹੜਾ ਸੂਈ ਆ?
ਦੂਜਾ ਸੂਆ ਸੂਈ ਹੈ ਜੀ।
ਇਹਦੇ ਮਾਲਕਾਂ ਨੇ ਦੱਸਿਆ।
ਹਾਂਜੀ ਹਾਂਜੀ।
ਤੇ ਪਹਿਲਨ ਨੇ ਕਿੰਨਾ ਕੁ ਦੁੱਧ ਦਿੱਤਾ?
ਪਹਿਲੇ ਲੀਟਰ ਇਹਨੇ ਚੌਦਾਂ ਲੀਟਰ ਤੇ ਗੇੜ ਦਿੱਤਾ ਜੀ।
ਪਹਿਲਨ ਵੈੜ ਨੇ ਚੌਦਾਂ ਦੁੱਧ ਦਿੱਤਾ। ਤੇ ਹੁਣ ਕਦੋਂ ਸੂਈ ਤੇ ਕਿੰਨਾ ਦੁੱਧ ਆ?
ਹੁਣ ਤਿੰਨ ਦਿਨ ਹੋਏ, ਇਸ ਟਾਈਮ ਗਿਆਰਾਂ ਬਾਰਾਂ ਦਿਨ ਲੀਟਰ ਦੇ ਗੇੜ 'ਚ ਹੈਗਾ ਜੀ, ਬੋਲਾ ਹੀ ਆ।
ਤਿੰਨਾਂ ਦਿਨਾਂ ਦੀ ਸੂਈ ਥੱਲੇ ਬੌਲਾ ਗਿਆਰਾਂ ਬਾਰਾਂ ਹੈਗਾ।
ਹਾਂਜੀ ਹਾਂਜੀ।
ਕੋਈ ਵੀ ਭੈਣ ਭਰਾ ਜੇ
ਕੋਈ ਭਾਵੇਂ ਆਪਦਾ ਚੋ ਕੇ ਲੈ ਜਾਵੇ ਤਸੱਲੀ ਕਰਕੇ।
ਤੇ ਚੋਣ ਤਾਂ ਬੜਾ ਚੰਗਾ ਹੋਊ, ਤੇ ਚੋਣ ਨੂੰ ਠੰਡੀ ਆ ਨਾ, ਵੀ ਜਿਵੇਂ ਅਗਲਾ ਇਹ ਗਾਈਆਂ ਆਈਆਂ ਤੋਂ ਅਗਲਾ ਡਰਦਾ ਵੀ ਕਿਤੇ ਯਾਰ ਗਰਮ ਨਾ ਹੋਵੇ।
ਬੜਾ ਚੰਗਾ ਚੋਣ, ਮੋਟਾ ਜੀ। ਠੰਡੀ ਹੈ, ਠੰਡੀ ਠੰਡੀ ਠੰਡੀ। ਨਹੀਂ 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 ਨਹੀਂ, ਬਸ ਆ ਬੱਚੇ ਤਾਂ ਜ਼ਰੂਰ ਐਂ ਕਰਦਾ ਜਦੋਂ ਉੱਪਰ ਪਸ਼ੂ ਨੇੜੇ ਹੋ ਜਾ ਤੇ, ਨਹੀਂ ਤਾਂ ਨਹੀਂ।
ਹਾਂ, ਇਹ ਕਰਦੀ ਆ ਬੱਚੇ ਦਾ ਤਾਂ ਇਹਨੇ ਕਰਨਾ ਹੀ ਕਰਨਾ ਵੀ, ਬਾਕੀ ਸੀਲ ਸਾਊ ਆ।
ਹਾਂ, ਨਹੀਂ, ਸੀਲ ਆ ਪੂਰੀ, ਸੀਲ ਆ, ਸੀਲ ਆ, ਵਧੀਆ ਜਮਾ ਓਕੇ ਜੀ।
ਤੇ ਜੇਰ ਜੂਰ ਓਕੇ ਪੈ ਗਈ, ਕੱਢੀਏ ਬਾਹਰ ਇਹਨੂੰ, ਤੋਰ ਕਰਾ ਦਈਏ ਚੈੱਕ।
ਹਾਂ ਹਾਂਜੀ ਹਾਂਜੀ।
ਸੱਜਣੋ ਤੋਰ ਚੈੱਕ ਕਰ ਲਓ, ਤੇ ਲੇਵਾ ਭਾਂਡੇ ਤੋਂ ਤੁਸੀਂ ਹੁਣ ਗੈਸ ਆਪ ਵੀ ਲਾ ਲਿਓ, ਸਾਰੀ ਗੱਲਬਾਤ ਆਪਾਂ ਪੁੱਛਤੀ। ਵੇਖੋ ਕਰਮਾਂ ਵਾਲੀ ਨੂੰ ਥਣ ਭਾਂਡਾ ਬਾਈ, ਦੁੱਧ ਵੀ ਮੱਝਾਂ ਵਰਗਾ ਦੇਊ ਹਨਾ, ਚੰਗੀ ਫੈਂਟ ਵਾਲਾ ਦੁੱਧ ਕਰਮਾਂ ਵਾਲੀ ਦੇਊਗੀ।
ਮੱਝਾਂ ਵਰਗਾ ਦੁੱਧ ਬਾਈ। ਹਾਂ, ਪੂਰਾ ਠੰਡਾ ਠੰਡਾ ਵਧੀਆ।
ਬਾਕੀ ਊਂ ਊਂ ਠੰਡੀ ਆ ਵੀ ਬੱਚੇ ਦਾ ਕਰਕੇ ਹੀ ਆ।
ਹਾਂ, ਬੱਚੇ ਤਾਂ ਕਰਕੇ ਕਰਦੇ ਆ, ਹੋਵੇ ਨਹੀਂ ਕਿ ਉਹਨਾਂ ਚਿਰ।
ਤੇ ਉਵੇਂ ਢੰਗਾ ਢੁੰਗਾ ਲਾ ਕੇ ਚੋਣੇ ਨਾ
ਵਧੀਆ ਵਧੀਆ, ਕੋਈ ਚੱਕਰ ਨਹੀਂ ਗਾ, ਬੱਚਾ ਲਾ।
ਵੀ ਬਾਲਟੀ ਐ ਰਖਾ ਕੇ ਚਵਾਉਂਦੀ ਆ।
ਹਾਂ ਹਾਂ ਹਾਂ
ਠੀਕ ਆ, ਬਾਕੀ ਸੂਈ ਆ ਹੁਣ, ਇਹ ਕਿਹੜਾ ਗੱਭਣ ਆ?
ਹਾਂ ਹਾਂ, ਇਹ ਤਾਂ ਹੈਗਾ ਜੀ।
ਨਹੀਂ ਠੀਕ ਆ, ਓਕੇ ਰਿਪੋਰਟ ਆ ਸੱਜਣੋ, ਕਿਉਂਕਿ ਸੂਈ ਗਾਂ ਦਾ ਤਾਂ ਤਾਂ ਡਰ ਰੱਖੀਏ ਆਪਾਂ ਜੇ ਗੱਭਣ ਹੋਵੇ ਯਾਰ, ਕੱਲ ਨੂੰ ਕਿਤੇ ਲੱਤ ਮਾਰਦੀ ਨਾ ਨਿਕਲ ਜੇ। ਹੁਣ ਚੋ ਸਕਦਾ ਅਗਲਾ ਦੋ ਡੰਗ ਹਨਾ।
ਸੀਲ ਸਾਊ ਪੂਰੀ ਵਧੀਆ, ਕੋਈ ਇਹੋ ਜਿਹਾ।
ਠੀਕ ਆ, ਤੇ ਸੇਵਕ ਵੀਰੇ ਇਹਦਾ ਰੇਟ ਕੀ ਰੱਖਾਂਗੇ ਆਪਾਂ,
ਹਾਂ ਜੀ। ਰੇਟ ਪੈਂਹਠ ਹਜ਼ਾਰ ਮੁੱਲ ਆ ਜੀ।
ਕਿੰਨੇ ਦੀ ਦੇ ਦਿਆਂਗੇ?
ਇਹ ਚ ਛੱਡ ਦਿਆਂਗੇ, ਮਾਨਤਾਨ ਕਰ ਦਿਆਂਗੇ ਖੁੱਲ੍ਹਾ।
ਅੱਛਾ, ਖੁੱਲਾ ਮਾਨਤਾਨ ਕਰ ਦਿਆਂਗੇ, ਮੁੱਲ ਇਹਦਾ ਕਰਦੇ ਆਪਾਂ ਪੈਂਹਠ ਹਜ਼ਾਰ ਰੁਪਈਆ।
ਹਾਂਜੀ, ਖੁੱਲ੍ਹਾ ਮਾਨਤਾਨ ਕਰ।
ਵੇਖੋ ਸੱਜਣੋ ਥਣ ਲੇਵੇ ਦੀ ਕੁਆਲਿਟੀ, ਕਰਮਾਂ ਵਾਲੀ ਗਾਂ ਘਰੇ ਰੱਖਣ ਵਾਲੀ ਆ, ਓਕੇ ਰਿਪੋਰਟ। ਤੇ ਸੇਵਕ ਆ ਬੈਠ ਦਾ ਕੀ ਹਿਸਾਬ ਆ?
ਇਹ ਤੋਕੜਾ ਹੈ ਬਈ, ਇੱਕ ਮਹੀਨਾ ਹੋ ਗਿਆ ਤੇ ਟੀਕਾ ਵੀ ਲੱਗੇ ਨੂੰ।
ਤੋਕੜਾ ਇੱਕ ਮਹੀਨਾ ਇਹਨੂੰ ਟੀਕੇ ਲੱਗੇ ਨੂੰ ਵੀ ਹੋ ਗਿਆ।
ਹਾਂ, ਸੱਤ ਲੀਟਰ ਦੇ ਗੇੜ 'ਚ ਦੁੱਧ ਹੈਗਾ।
ਠੀਕ, ਤੇ ਬਾਈ ਸੇਵਕ ਇਹਦੇ ਕੋਲੇ ਦੁੱਧ ਕਿੰਨਾ ਏ ਬੈਠ ਥੱਲੇ?
ਸੱਤ ਲੀਟਰ ਦੁੱਧ ਹੁਣ ਹੋਊਗਾ ਜੀ।
ਸਾਢੇ ਤਿੰਨ ਤਿੰਨ ਲੀਟਰ ਡੰਗ ਦਾ ਸੱਤ ਲੀਟਰ ਦੁੱਧ ਹੈਗਾ, ਚੋਣ ਚਾਣ ਦੀ ਇੱਕ ਨੰਬਰ।
ਹਾਂਜੀ ਹਾਂਜੀ, ਸੱਤ ਲੀਟਰ ਜਮਾ ਇੱਕ ਨੰਬਰ, ਸੀਲ ਸਾਊ ਆ, ਇਹ ਵੀ ਕੋਈ ਐ ਨਹੀਂਗਾ ਲੱਤ ਮਾਰੂ ਜਾਂ ਕੁਛ ਕਰੂਗੀ, ਜਿਵੇਂ ਮਰਜ਼ੀ ਹੱਥ ਸਲਾਈ ਜਾ, ਐ ਨਹੀਂਗਾ, ਵਧੀਆ ਸੀਲ ਸਾਊ।
ਠੀਕ ਆ, ਹਾਂ ਠੀਕ ਆ। ਤੇ ਇਹਦਾ ਰੇਟ ਫਿਰ ਕੀ ਕਰਾਂਗੇ?
ਇਹਦਾ ਮੁੱਲ ਤਾਂ ਵੀਹ ਹਜ਼ਾਰ ਹੈ ਜੀ।
ਮੁੱਲ ਕਰਦੇ ਵੀਹ ਹਜ਼ਾਰ।
ਹਾਂਜੀ,
ਜੇ ਗਾਂ ਗਾਂ ਨੂੰ ਗੱਭਣ ਗੁੱਭਣ ਹੋ ਜੇ ਤੇ ਯਾਰ ਕਿਆ ਬਾਤਾਂ ਹਨਾ।
ਮੈਂ ਨਾ ਬੈੜ ਹਜੇ ਪਹਿਲਾ ਸੂਆ, ਦੂਜਾ ਸੂਏ ਨੂੰ ਟੀਕਾ ਲੱਗਾ।
ਹਾਂ ਕਿੱਡੀ ਚੰਗੀ ਗਾਂ ਹਨਾ, ਕੱਦ ਵੇਲ ਪ੍ਰਿੰਟ ਕਿੱਡਾ ਚੰਗਾ।
ਹਾਂ, ਪੂਰੀ ਵੈਰਾਈਟੀ ਆ, ਪ੍ਰਿੰਟ ਪੂਰਾ ਵਧੀਆ।
ਤੋਰ ਕਰਾ ਦਈਏ ਚੈੱਕ?
ਹਾਂ, ਕਰਾ
ਆ ਜਾਓ ਸੱਜਣੋ, ਦੋ ਨੰਬਰ ਵੱਛੀ ਦੀ ਤੋਰ ਚੈੱਕ ਕਰ ਲਓ। ਪਲੂਣ ਸੂਈ, ਦੂਜੇ ਨੂੰ ਗਾਂ ਮਹੀਨਾ ਹੋ ਗਿਆ ਟੀਕਾ ਲੱਗੇ ਨੂੰ, ਤੇ ਗਾਰੰਟੀ ਦਾ ਹਜੇ ਸੱਜਣੋ ਕੋਈ ਨਹੀਂ। ਪ੍ਰਿੰਟ ਵੇਖਿਓ ਮੈਨੂੰ ਇਹਦਾ ਪ੍ਰਿੰਟ ਕਿੱਡਾ ਪਿਆਰਾ ਕਰਮਾਂ ਵਾਲੀ ਨੂੰ, ਤੇ ਕੱਦ ਵੇਲ ਕਿਆ ਬਾਤਾਂ। ਤੇ ਇਹਨੇ ਸੱਜਰ ਨੇ ਤਾਂ ਬਹੁਤ ਚੰਗਾ ਦੁੱਧ ਦਿੱਤਾ ਹੋਊ ਬਾਈ ਹਨਾ।
ਪੂਰਾ ਵਧੀਆ, ਵਧੀਆ
ਤੇ ਵੀਹ ਚੋਂ ਕਿੰਨਾ ਕੁ ਮਾਨਤਾਨ ਕਰ ਦਿਆਂਗੇ?
ਕਰ ਦਾਂਗੇ ਜਿੰਨਾ ਕੁ ਕੋਈ ਆਪਣੇ ਨਿਕਲਿਆ।
ਜਿੱਦਾਂ ਦਾ ਕੋਈ ਭੈਣ ਭਰਾ ਜੇ ਹਨਾ, ਜਿੱਥੇ ਜੇ ਸੈਟਿੰਗ ਆ ਗਈ ਦੇ ਦਿਆਂਗੇ।
ਹਾਂ ਹਾਂ ਹਾਂ, ਦੇ ਦਿਆਂਗੇ। ਹਾਂ ਜੀ ਹਾਂ।
ਯਾਰ ਗਾਂ ਨੂੰ ਤਾਂ ਬਾਈ ਇਹਨੂੰ ਜਿੱਥੇ ਮਰਜ਼ੀ ਲੈ ਜਾ ਦੁੱਧ ਤੇ ਹਨਾ, ਇਹਨੂੰ ਤਾਂ ਦਾਣਾ ਚਾਹੀਦਾ ਕਰਮਾਂ ਵਾਲੀ ਨੂੰ, ਤੇ ਹੁਣ ਵੀ ਚੌਦਾਂ ਤੇ ਚਲੀ ਜਾਊਗੀ, ਇਹਦੀ ਕੋਈ ਦੋ ਗੱਲ ਨਹੀਂ।
ਹਾਂ, ਇਹਦਾ ਦਾਣਾ ਚਾਹੀਦਾ, ਇਹਦਾ ਕਿਸੇ ਨੇ ਸਾਂਭੀ ਨਹੀਂ ਚੱਜ ਨਾਲ, ਦਾਣਾ ਹੀ ਨਹੀਂ ਕਿਸੇ ਨੇ ਪਾਇਆ, ਭੁੱਖ ਨਾਲ ਮਾਰਤੀ ਵਿਚਾਰੀ।
ਵਾਕਿਆ ਹੀ ਨਹੀਂ ਸਹੀ ਗੱਲ। ਲਓ ਵੀ ਸੱਜਣੋ, ਇਹ ਦੋ ਵਹਿੜਾਂ ਤੁਹਾਨੂੰ ਵਿਖਾਤੀਆਂ ਆਪਾਂ ਖਵਾਜੇ ਖੜਕ ਦੀਆਂ, ਫਿਰੋਜ਼ਪੁਰ ਜ਼ਿਲ੍ਹੇ ਦੀਆਂ, ਤੇ ਕਰਕੇ ਤਸੱਲੀ ਕਰਿਓ ਖਰੀਦਦਾਰੀ। ਨੰਬਰ ਵੀਰ ਦਾ ਸਕਰੀਨ ਤੇ ਚੱਲ ਰਿਹਾ। ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ।